Audio Jungle. ਲੋਕਾਂ ਵੱਲੋਂ।
ਦੇਰ ਰਾਤ ਬਟਾਲਾ ਦੇ ਐਸਡੀਐਮ ਵਿਕਰਮਜੀਤ ਸਿੰਘ ਦੇ ਘਰ ਵਿਜੀਲੈਂਸ ਦੀ ਟੀਮ ਵੱਲੋਂ ਰੇਡ ਕੀਤਾ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਅਦਾਲਤ ਵੱਲੋਂ ਤਿੰਨ ਦਿਨਾਂ ਦਾ ਐਸਡੀਐਮ ਦਾ ਰਿਮਾਂਡ ਦਿੱਤਾ ਗਿਆ ਹੈ। ਇਸ ਸੰਬੰਧੀ ਵਿਜੀਲੈਂਸ ਦੇ ਇੰਸਪੈਕਟਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਪੰਜਾਹ ਹਜ਼ਾਰ ਦਾ ਟਰੈਪ ਲਗਾਇਆ ਗਿਆ ਸੀ ਅਤੇ ਇਸ ਦੌਰਾਨ ਐਸਡੀਐਮ ਦੇ ਘਰੋਂ ਤੇਰਾਂ ਲੱਖ ਰੁਪਏ ਕੈਸ਼ ਅਤੇ ਠੇਕੇਦਾਰਾਂ ਦੇ ਚੈੱਕ ਵੀ ਮਿਲੇ ਹਨ, ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਸ ਤਿੰਨ ਦਿਨਾਂ ਦੇ ਰਿਮਾਂਡ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹ ਨਾ ਕੱਲ ਪੀਸੀਐਸ ਆਪਣੇ ਵਿਕਰਮਜੀਤ ਪੰਥੇ ਨੇ, ਪੀਸੀਐਸ ਜਿਹੜੇ ਇੱਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਜ ਸੀ ਬਟਾਲਾ ਦਾ ਇਹਨਾਂ ਕੋਲ, ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈੱਡ ਹੈਂਡਡ ਟਰੈਪ ਕੀਤਾ ਸੀਗਾ ਕੱਲ ਰਾਤ ਨੂੰ, ਜਿਹ 'ਚ ਪੰਜਾਹ ਹਜ਼ਾਰ ਦਾ ਸਾਡਾ ਰੈੱਡ ਹੈਂਡਡ ਟਰੈਪ ਸੀਗਾ। ਪਰ ਜਦੋਂ ਅਸੀਂ ਮੌਕੇ ਤੇ ਟਰੈਪ ਕੀਤਾ ਤਾਂ ਉੱਥੇ ਤੇਰਾਂ ਕੁ ਲੱਖ ਦੇ ਅਰਾਊਂਡ ਹੋਰ ਸਪੌਂਟੇਨੀਅਸ ਮਨੀ ਸਾਨੂੰ ਮਿਲ ਗਈ, ਜਿਹੜੀ ਸੁਸਪੀਸ਼ੀਅਸ ਸੀਗੀ, ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੋਂ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ, ਅ, ਉਹਨਾਂ ਨੋਟਾਂ ਦੇ ਨਾਲ, ਬੰਡਲਾਂ ਦੇ ਨਾਲ ਇੱਕ ਲਿਸਟ ਬੱਝੀ ਹੋਈ ਸੀਗੀ। ਸੋ ਸਸਪੀਸ਼ੀਅਸ ਮਨੀ ਸੀ, ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਰਿਮਾਂਡ ਸੀਕ ਕੀਤਾ ਸੀਗਾ। ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗ੍ਰਾਂਟ ਕੀਤਾ ਹੈ।
ਸਰ, ਕੀ ਜਿਹੜੇ ਪੈਸੇ ਹੋਰ ਮਿਲੇ, ਉਹ ਪਤਾ ਲੱਗਾ ਕਿੱਥੋਂ ਲਏ ਸੀ? ਉਹ ਰਿਸ਼ਵਤ ਦੇ ਪੈਸੇ ਜੀ?
ਉਹ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਉਹ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ, ਚੈੱਕ ਮਿਲੇ ਆ, ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ ਤੇਰਾਂ ਲੱਖ ਰੁਪਏ ਉਹਦੀ ਪੁੱਛਗਿੱਛ ਆਪਾਂ ਕਰ ਰਹੇ
ਸਰ, ਹੋਰ ਵੀ ਆਰੋਪ ਲਾ ਰਹੇ ਇੱਥੇ ਕਾਮਗਰੀ ਕੌਂਸਲ ਵੀ ਇਹ ਜਿਹੜੇ ਕਮਿਸ਼ਨ ਟੈਂਡਰ ਹੁੰਦੇ ਸੀ, ਉਹਨਾਂ ਵਿੱਚ ਕਈ ਵੀ ਟੈਂਡਰ ਹੁੰਦਾ ਅੱਠ ਨੌਂ ਪਰਸੈਂਟ ਘੱਟ ਹੈ, ਕਹਿੰਦੇ ਜੀ ਪੂਰੇ ਜ਼ੀਰੋ ਪਰਸੈਂਟ ਦੇ ਕਰਾਉਂਦੇ ਰਹੇ ਟਾਸ ਪਾ ਕੇ। ਤੁਸੀਂ ਹੋਰ ਵੀ ਆਰੋਪ ਲਾ ਰਹੇ ਐਮਸੀ
ਉਹ ਦੇਖੋ, ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ। ਅਜੇ ਤੇ ਕੱਲ ਰਾਤ ਦਾ ਅਰਾਊਂਡ ਡੇਢ ਵਜੇ ਇਹਨਾਂ ਦੀ ਅਰੈਸਟ ਪਾਈ ਹੈ ਰਾਤ ਤੇ ਅਜੇ ਮਤਲਬ ਬਿਲਕੁਲ ਇਨੀਸ਼ੀਅਲ ਸਟੇਜ ਇਨਵੈਸਟੀਗੇਸ਼ਨ।
ਹੋਰ ਵੀ ਅਧਿਕਾਰੀ ਇੱਥੇ ਆਉਣਗੇ ਸਰ ਦੇ ਵਿੱਚ?
ਨਹੀਂ, ਅਜੇ ਕੁਝ ਨਹੀਂ ਕਿਹਾ ਜਾ ਸਕਦਾ ਜੀ ਅਜੇ।